ਕਰਦੇ ਓਏ ਡੂੰ ਲੱਖ ਡੂੰ ਲੱਖ ਡੂੰ ਲੱਖ ਡੂੰ ਲੱਖ ਡੂੰ ਲੱਖ ਡੂੰ।
ਹਾਂਜੀ।
Dhiyanshi, ਇੱਧਰ ਦੇਖੋ ਭਈਆ। ਇਹ Good morning guys.
Good morning.
Good morning ਕਰੋ।
Good morning.
ਨਹੀਂ ਨਹੀਂ, ਗੁੱਡ ਮਾਰਨਿੰਗ ਕਰੇ। ਰਾਧੇ ਰਾਧੇ ਕਰੋ ਸਾਰਿਆਂ ਨੂੰ।
ਰਾਧੇ ਰਾਧੇ।
ਰਾਧੇ ਰਾਧੇ ਗਾਇਸ।
ਸਾਰਿਆਂ ਨੂੰ ਰਾਧੇ ਰਾਧੇ।
Welcome, स्वागत है न्यू व्लॉग में आपका सभी का। Dhiyanshi भी उठ खड़ी है आज।
पीछे देखो Dhiyanshi का।
Dhiyanshi का ये पिल्लो है स्माइली वाला। ਅੱਜ ਹਰਗੁਣ ਨੂੰ ਵੀ ਛੁੱਟੀ ਹੈ ਸਕੂਲੋਂ, ਹਨਾ ਹਰਗੁਣ?
ਆਵੇ।
ਅੱਜ ਕਾਹਦੀ ਛੁੱਟੀ ਤੈਨੂੰ?
ਢੋਲ ਅੱਜ।
ਹੈ?
ਢੋਲ।
ਕੀ ਆ?
ਢੋਲ ਵੱਜਣਾ ਸਕੂਲੇ।
ਢੋਲ? ਕਾਹਦਾ ਢੋਲ ਵੱਜਣਾ ਹੈ?
ਮੈਡਮ ਨੇ ਤਾਂ ਸਾਨੂੰ ਕੱਲ ਟੈਸਟ ਰੋਕ ਦਿਓ।
ਕਾ ਕਾਹਦਾ ਟੈਸਟ ਆ?
ਜਦੋਂ ਕੱਲ ਟੈਸਟ ਨਹੀਂ ਸੀ ਸਾਡਾ, ਟੈਸਟ ਨੋਟਬੁੱਕ ਮੰਗਣ ਲੱਗਾ।
ਕਾਹਦਾ? ਹਾਂ।
ਮੈਂ ਮੈਡਮ ਨੂੰ ਕਿਹਾ, ਮੈਮ, ਮੈਂ ਮੇਰੀ ਟੈਸਟ ਨੋਟਬੁੱਕ।
ਹੂੰ।
ਮੈਮ ਕੁਝ ਬੋਲਿਆ ਨਹੀਂ।
ਹਾਂ।
ਮੈਂ ਕਿਹਾ ਜਦੋਂ ਜਦੋਂ ਮੈਂ ਫੇਰ ਕਰਨ ਲੱਗਾ ਨਾ, ਮੈਮ ਨੇ ਮੇਰੀ ਨੋਟਬੁੱਕ, ਮੈਮ ਨੇ ਕਿਹਾ ਕਿਹੜਾ ਮਾਰਿਆ।
ਕਿਉਂ, ਕਾਹਤੋਂ ਮਾਰਿਆ?
ਪਤਾ ਨਹੀਂ, ਬੇਮਤਲਬ ਤੋਂ ਮਾਰਤਾ।
ਅੱਜ ਨਹੀਂ, ਅੱਜ ਕੀ ਆ? ਅੱਜ ਤੁਹਾਡੇ ਉਹ ਨਹੀਂ ਨਾਲੇ ਗੁਰਦੁਆਰੇ 'ਚ ਕੁਛ ਹੈਗਾ?
ਹਾਂ।
ਕੀ ਸੀਗਾ?
ਪਤਾ ਨਹੀਂ।
ਅਖੰਡ ਪਾਠ?
ਹਾਂ।
ਕਾਹਦਾ ਵਾ?
ਪਤਾ ਨਹੀਂ ਅਖੰਡ ਪਾਠ ਕਿਹਦਾ। ਬਾਬੇ ਬਾਬੇ ਦਾ।
ਪਤਾ ਹੀ ਨਹੀਂ ਤੈਨੂੰ? ਤੂੰ ਹੁੰਦਾ ਤਾਂ ਬਾਬੇ ਦਾ ਹੀ ਆ।
ਪਰ ਮੈਂ ਨਹੀਂ ਜਾਣਾ ਅੱਜ।
ਅੱਜ ਫਿਰ ਪਤੰਗ ਪਤੰਗ ਉਡਾਏ ਜਾਣਗੇ?
ਉਹ ਵਾਧੂ।
ਕਿੰਨੇ ਕੁ? ਲਿਆਈ ਬੈਠਾ ਵਾਧੂ ਸਾਰੇ।
ਪੰਜ ਸੌ ਰੁਪਏ ਲਈ ਸਿੱਧਾ।
ਪੰਜ ਸੌ ਰੁਪਏ ਕਿੱਥੋਂ ਲਿਆ?
ਪਾਪਾ ਤੋਂ ਲਿੱਤੇ ਆ।
ਕਦੋਂ? ਰਾਤ?
ਡਾਲਰ।
ਰਾਤ?
ਦੋ ਡਾਲਰ।
ਹਾਂ।
ਇੱਕ ਸੌ ਰੁਪਇਆ ਕਿੰਨੇ ਬਣੇ?
ਹਾਂ, ਡਾਲਰ ਹੁਣ ਪਤਾ ਨਹੀਂ ਕਿਹੜਾ ਡਾਲਰ ਲਈ ਫਿਰਦਾ ਤੂੰ।
ਨਹੀਂ ਨਹੀਂ, ਸੌ ਤੇ ਸੌ ਤੇ ਸੌ ਕਿੰਨੇ ਬਣੇ?
ਹੂੰ ਹੂੰ ਤਿੰਨ ਸੌ।
ਚਾਰ ਸੌ ਤੇ ਚਾਰ ਸੌ ਤੇ ਚਾਰ ਸੌ ਕਿੰਨੇ ਬਣੇ?
ਬਾਰਾਂ ਸੌ।
ਪੰਜ ਸੌ ਤੇ ਪੰਜ ਸੌ ਤੇ ਪੰਜ ਸੌ ਤੇ ਕਿੰਨੇ ਬਣੇ?
ਪੰਦਰਾਂ ਸੌ।
ਉਹੀ ਤਾਂ ਕਹੀ ਜਾਂਦਾ ਪੰਦਰਾਂ ਸੌ ਰੱਖਿਆ। ਪਤਾ ਕਿਉਂ ਕਿਉਂ?
ਹੂੰ।
ਜੈਂਚੀ ਜੈਂਚੀ ਦੇ ਨੀਲ ਹੈਗੇ ਨਾ।
ਹੈਂ?
ਵੱਡੇ ਵੱਡੇ ਹੋ ਗਏ ਨਾ। ਜੇ ਵੱਡੇ ਹੋ ਗਏ ਨਾ, ਨੀਲ ਹੋਣਗੇ ਇਹਦੇ।
ਹਾਂ। ਅੱਛਾ।
ਪੰਜ ਸੌ।
ਹਾਂ।
ਵਾਹ।
Dhiyanshi, ਰਾਧੇ ਰਾਧੇ ਕਰੋ। ਨੈਨੀ ਸਾਡੀ ਹੁਣੇ ਉੱਠੀ ਹੈ। ਹੈ ਨੈਨੀ?
ਗੰਜੀ ਹੋ ਗਏ ਗੰਜੀ।
ਗੰਜੀ ਨਹੀਂ ਕਹੀਦਾ ਹੁੰਦਾ।
ਵਿਸ਼ੂ ਤਾਂ ਹੋਰ ਜ਼ਿਆਦਾ ਗੰਜਾ ਰਹਿੰਦਾ।
ਹਾਂ।
ਵਿਸ਼ੂ ਬਾਰੇ ਨਹੀਂ।
ਕਲੈਪਿੰਗ ਕਰ ਦੋ, ਕਲੈਪਿੰਗ ਕਰਕੇ ਦਿਖਾਓ, ਕਲੈਪਿੰਗ ਕਰਕੇ ਦਿਖਾ ਦਿਓ ਫਿਰ।
ਗਾਇਸ, ਸਾਡੇ ਮਗਰ ਗਲੀ 'ਚ ਵਿਆਹ ਵਾ ਤੇ ਉੱਥੇ ਵੱਜੀ ਜਾਂਦਾ ਢੋਲ ਤੇ Dhiyanshi ਨੱਚੀ ਜਾਂਦੀ ਹੈ ਕਮਰੇ 'ਚ ਬੈਠੀ। ਚੱਲ Dhiyanshi ਨੱਚੋ, ਲੱਕ ਡੂਮ ਲੱਕ ਡੂਮ, ਨੱਚੋ, ਡਾਂਸ ਕਰ ਦੋ, ਡਾਂਸ ਕਰ ਦੋ, ਡੂਮ ਕਰ ਦੋ, ਡੂਮ ਕਰ ਦੋ, ਆ ਡੂਮ ਲੱਕ ਡੂਮ, ਨੱਚੋ। ਓ Dhiyanshi, Dhiyanshi dance ਕਰ ਦੋ ਫਿਰ, ਡਾਂਸ ਕਰ ਦੋ, ਕਲੈਪਿੰਗ ਕਰ ਦੋ, ਕਲੈਪਿੰਗ, ਕਲੈਪਿੰਗ ਕਰੋ। ਨਹੀਂ ਕਰਨੀ ਨੰਨੇ ਓਏ, ਇਹ ਨਹੀਂ ਕਰਦੀ, ਬੜੀ ਢੀਠ ਆ। ਓਏ ਨੰਨੀ, ਉਹ ਢੋਲ ਵੱਜ ਗਿਆ ਫੇਰ। ਡੂਮ ਲੱਖ ਓਏ ਡੂਮ ਡੂਮ। ਚਲੋ ਹੈਲੋ, ਨੱਚੋ ਨੱਚੋ, ਡੂਮ ਲੱਕ ਡੂਮ ਲੱਕ ਡੂਮ, ਨੱਚੋ ਨੱਚੋ। ਕਿਵੇਂ ਡਾਂਸ ਕਰਦਾ? ਹਾਂ ਹਾਂ, ਨੱਚ ਨੱਚ, ਚੱਲ ਡਾਂਸ, ਡਾਂਸ ਨੱਚੋ, ਡਾਂਸ ਕਰਦੇ ਡਾਂਸ। ਇਹ ਟਿੱਡੀ ਜੀ ਆ, ਮੂਡ ਦੀ ਆ, ਮੂਡ ਨਾਲ ਡਾਂਸ ਕਰਦੀ ਆ ਤੇ ਮੂਡ ਨਾਲ ਹੀ ਕਲੈਪਿੰਗ ਕਰਦੀ ਆ। ਹੁਣ ਆਪਦੀ ਖੇਡ 'ਚ ਲੱਗੀ ਹੋਈ ਆ ਇਹ। ਆਹ ਲਓ, ਚੋਕਲੇਟ ਪਾਈ ਜਾਂਦੀ ਹੈ।
ਮੈਨੂੰ
ਸਿੱਧਾ ਰੱਖ।
ਪਤਾ ਤਾਂ ਲੱਗ ਗਈ। ਹਾਂਜੀ। ਹਾਂਜੀ। ਹਾਂਜੀ।
ਟਿੱਡੇ ਟਿੱਡੇ ਮਿੱਡੇ ਜਿਹੇ ਦੋਨੇ ਖੇਡਦੇ ਆ।
ਹਾਂਜੀ।
ਆ ਵੇ। ਹਾਂਜੀ ਮੈਡਮ ਜੀ, ਮਨੀਸ਼ਾ ਖਾ ਰਹੀ ਹੈ ਰੋਟੀ ਪਚਰ ਕੇ
ਚਾਚੀ ਜੀ ਖਾ ਰਹੇ।
ਦਾਲ ਦੇ ਵਿੱਚ ਨਾਲ ਮਿਰਚ। ਚੈੱਕ ਕਰੋ ਹਰੀਆਂ ਮਿਰਚਾਂ, ਮਿਰਚਾਂ ਲੱਗੀ ਜਾਂਦੀਆਂ, ਸੜੂੰ ਸੜੂੰ ਕਰੀ ਜਾਂਦੀ ਆ। ਔਰ ਫਿਰ ਵੀ ਖਾਣ ਤੇ ਜ਼ੋਰ ਬੰਨਿਆ ਹੋਇਆ, ਖਾਣੀ ਜ਼ਰੂਰ ਆ, ਪਰ ਇਹ ਵੀ ਸੜੂੰ ਸੜੂੰ ਜਾਂਦੀ ਆ।
ਅੱਖਾਂ 'ਚ ਪਾਣੀ ਵੀ ਨਹੀਂ ਜਾਂਦਾ।
ਤੇ ਇੱਧਰ ਆਹ ਵੇਖ ਲਓ ਬਾਂਦਰ, ਇਹਦੀ ਵੀ ਨੀਤ ਮਾੜੀ ਹੋ ਗਈ।
ਲੁੱਟਰ
ਦਾਦੀ ਨੂੰ ਹੁਣੇ ਹੁਣੇ ਜਾ ਕੇ ਕਹਿੰਦਾ ਮੈਨੂੰ ਵੀ ਰੋਟੀ ਬਣਾ ਕੇ ਦਿਓ ਪਚਰ ਕੇ।
ਲੁੱਟਰ ਆ ਗਿਆ, ਲੁੱਟਰ ਸਾਰੀ ਦੁਨੀਆ ਨੂੰ ਉੱਤੇ ਆ ਜਾਂਦਾ।
ਅਹ ਵਾਕਈ ਤੂੰ ਲੁੱਟ ਰਹੀ ਆ, ਲੁੱਟ ਰਹੀ ਆ ਨਾ?
ਚਾਚੀ, ਇੱਕ ਦਿਨ ਸੁਪਨਾ ਆਇਆ,
ਹੈਂ? ਕੀ? ਹਾਂ, ਆਉਂਦਾ ਆਉਂਦਾ, ਚੱਲ ਸੁਪਨਾ ਸੁਣਾ ਦੇ ਕੀ ਹੋਇਆ।
ਆਵੇ ਆ ਗਿਆ। ਹਾਂਜੀ,
ਆਉਂਦਾ ਆਉਂਦਾ। ਕੀ ਹੋਇਆ ਸੁਪਨੇ 'ਚ?
ਮੈਂ ਪਤਾ ਕੀ ਹੋਇਆ?
ਕੀ ਹੋਇਆ?
ਗੁਬਾਰਾ ਮੈਂ ਉਡਾਈ ਜਾਂਦਾ ਸੀ ਗਿਆਨਤੀ, ਮੈਂ ਉਹਦੇ ਨਾਲ ਹੀ ਉੱਠ ਗਿਆ।
ਉਹਦੇ ਨਾਲ ਉੱਡ ਗਿਆ? ਅੱਛਾ, ਫੇਰ ਫੇਰ ਕਿਵੇਂ ਆਇਆ ਥੱਲੇ?
ਉਹ ਤਾਂ ਮੈਂ ਉੱਠ ਕੇ ਵੇਖਿਆ।
ਅੱਛਾ, ਤੇ ਸੁਪਨਾ ਸੀ ਆ? ਉੱਠ ਕੇ ਵੇਖਿਆ, ਇਹ ਤਾਂ ਸੁਪਨਾ ਸੀ, ਹੈ ਨਾ?
ਹਾਂ।
ਅੱਛਾ, ਠੀਕ ਆ। ਹਾਂ, ਤਾਊ ਬੁਲਾਉਂਦੇ ਆ। ਹਾਂ, ਕਹਿੰਦੇ ਬੂਹਾ ਖੋਲੋ, ਤਾਊ ਬੁਲਾਉਂਦੇ ਆ। ਤੈਨੂੰ ਵੀ ਬੁਲਾਇਆ? ਤੈਨੂੰ ਨਹੀਂ ਬੁਲਾਇਆ, ਹਰਗੁਣ ਨੂੰ ਬੁਲਾਇਆ। ਹਾਂ, ਤੈਨੂੰ ਥੋੜਾ ਬੁਲਾਇਆ। ਹਾਂ,
ਚਾਚੂ, ਮੈਂ ਤੇਰੇ ਵੱਲ ਇੱਕ
ਤੈਨੂੰ ਨਹੀਂ ਬੁਲਾਇਆ।
ਕਹਿੰਦੀ ਅਗਲੀ।
ਕਹਿੰਦੇ ਮੈਨੂੰ ਤਾਊ ਨੇ ਬੁਲਾਇਆ ਵਾ।
ਹਾਏ।
ਨਹੀਂ ਬੁਲਾਇਆ ਇਹਨੇ।
ਨਿਕਲਣਾ। ਬਾਏ।
ਆ ਜਾ ਤੂੰ, ਆ ਜਾ, ਤੈਨੂੰ ਨਹੀਂ ਬੁਲਾਇਆ। ਆਓ, ਚਲੋ ਆਜੋ। ਸੋ ਗਾਇਸ, ਚੈਨਲ ਨੂੰ ਯਾਰ ਜਰੂਰ ਕਰਦਿਆ ਕਰੋ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦਾ ਲੱਗਾ ਤੁਹਾਨੂੰ ਵਲੌਗ।